ਹਾਂਜੀ, ਆਪਣੇ ਆ ਰਹੇ ਨੇ ਜੀ ਰਿਸ਼ਤੇਦਾਰ, ਆਪਾਂ ਬਣਾ ਰਹੇ ਹਾਂ ਸ਼ਾਮ ਦਾ ਡਿਨਰ। ਆਪਾਂ ਹੋਰ ਪਾਵਾਂਗੇ, ਪਹਿਲਾਂ ਵੀ ਪਾ ਦਿੱਤੀ ਕਰੀਮ ਥੋੜੀ ਜਿਹੀ, ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ।
Ghuman Vlog ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਰੱਖੇ ਜੀ। ਅੱਜ ਕਰ ਰਹੇ ਹਾਂ ਜੀ ਆਪਾਂ ਬੁਲਟ ਸਾਫ਼ ਜੀ। ਸਿਆਲ ਕਰਕੇ ਚਲਾਇਆ ਨਹੀਂ ਤੀ ਇਹ, ਕਾਫੀ ਚਿਰ ਦਾ ਖੜਾ ਤੇ ਜੀ, ਹੁਣ ਚਲਾਇਆ ਕਰਾਂਗੇ। ਜਿਹੜੇ ਨਵੇਂ ਜੁੜੇ ਨੇ, ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਬਣੇ ਰਹੋ ਬਲੌਗ 'ਚ। ਬੁਲਟ ਸਾਫ਼ ਕਰਨ ਨੂੰ ਵੀ ਬਹੁਤ ਟਾਈਮ ਖਾ ਜਾਂਦਾ। ਇਹ ਵੀ ਜੇ ਚਲਾਉਣਾ ਹੋਵੇ, ਚਮਕਦੇ ਰੱਖਣਾ ਪੈਂਦਾ। ਫੇਰ ਇਹ ਸੋਹਣਾ ਲੱਗਦਾ ਇਹ, ਜੇ ਚਮਕਾ ਕੇ ਰੱਖਾਂਗੇ। ਸਫਾਈ ਤਾਂ ਇਹ ਰੋਜ਼ ਦੀ ਰੋਜ਼ ਭਾਲਦਾ, ਜਦ ਚਲਾਉਣਾ ਹੋਵੇ। ਚਲੋ, ਇਹ ਤਾਂ ਖੜਾ ਕਰਕੇ ਆਪਾਂ ਨੇ ਸਫਾਈ ਇਹਦੀ ਘੱਟ ਕਰੀ ਤੀ, ਕਿਤੇ ਕਿਤੇ ਲੀਰ ਮਾਰ ਦਿੰਦੇ ਤੇ। ਹੁਣ ਤਾਂ ਚਲੋ ਚਲਾਇਆ ਕਰਾਂਗੇ, ਇਹਨੂੰ ਸਫਾਈ ਤਾਂ ਰੱਖਣੀ ਪਊ।
ਬਾਊ ਜੀ, ਸੋਇਆਬੀਨ ਕੀ ਰੇਟ ਚੱਲ ਰਹੀ ਹੈ?
ਸਰ, ਮੈਂ ਦੋ ਤਾਂ ਗਾਵਾ ਦੇ।
ਦੋ ਗਾਵਾ ਵੀ ਜੀ।
ਹਾਂ, ਇੱਕ ਕਾਲੀ ਮਸਰੀ ਦੇ ਥੋੜੀ ਜਿਹੀ।
ਸੋਇਆਬੀਨ ਜੀ? ਠੀਕ ਹੈ ਜੀ।
ਇੱਕ ਉਹ ਨਮਕੀਨ ਦੇ ਦੇ ਜਿਹੜਾ ਆਪਣਾ ਦਾਲ ਵਾਲਾ ਹੁੰਦਾ।
ਠੀਕ ਹੈ ਜੀ, ਠੀਕ ਹੈ ਰੇਟ।
ਅੱਛਾ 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 ਅੱਛਾ, ਠੀਕ ਹੈ। ਤੇ ਚੱਲ ਫਿਰ ਹੁਣ ਜੇ ਤਾਂ
ਆਪਾਂ ਕਿਹੜਾ ਮਹਿਣਾ ਵਾਲਿਆਂ ਵਾਂਗੂ 20 ਰੁਪਏ ਦੀ ਪਲੇਟ ਲਾਉਣੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਬਸ ਠੀਕ ਹੈ ਜੀ।
ਓਕੇ ਜੀ।
ਹਾਂਜੀ, ਆਪਣੇ ਆ ਰਹੇ ਨੇ ਜੀ ਰਿਸ਼ਤੇਦਾਰ, ਆਪਾਂ ਬਣਾ ਰਹੇ ਹਾਂ ਜੀ ਸ਼ਾਮ ਦਾ ਡਿਨਰ। ਆਪਾਂ ਮਟਰ ਪਨੀਰ ਦੀ ਤਿਆਰੀ ਕਰ ਰਹੇ ਹਾਂ, ਦਾਲ ਮੱਖਣੀ ਬਣਾਵਾਂਗੇ। ਸਮਾਨ ਲਾਵਾਂ ਫਰਿੱਜ 'ਚ। ਇਹ ਆਪਾਂ ਥੋੜੇ ਫਰਾਈ ਕਰਕੇ ਜੀ ਫਿਰ ਇਹਦਾ ਆਪਾਂ ਪੇਸਟ ਬਣਾਵਾਂਗੇ ਜੀ। ਹਾਂਜੀ, ਟਾਈਮ ਹੋ ਰਿਹਾ ਜੀ 5:30 ਵੱਜ ਰਹੇ ਨੇ ਜੀ। ਪਨੀਰ ਦੀ ਰਸ ਖੁੱਲੇ ਰਸ ਮਲਾਈ ਲਿਆਂਦੀ ਆ। ਇਹ ਫਰਿੱਜ 'ਚ ਹੀ ਲਾ ਦਿੰਦੇ ਫਿਰ ਥੋੜੀਆਂ ਜਿਹੀਆਂ ਹਨਾ,
ਹੂੰ।
ਠੰਡਾ ਜਿਹਾ ਹੋ ਜੂ ਥੋੜਾ ਜਿਹਾ। ਹੁਣ ਪਨੀਰ ਪੱਕਦਾ, ਇੰਨਾ ਠੰਡਾ ਹੋ ਜੂ।
ਫਿਰ ਮਿਲਾਉਂਦੇ ਹਾਂ ਜੀ ਤੁਹਾਨੂੰ ਰਿਸ਼ਤੇਦਾਰਾਂ ਨਾਲ ਵੀ। ਇਹਦੇ ਵਿੱਚ ਫਿਰ ਆਪਾਂ ਰਾਜਮਾਂਹ ਪਾ ਦਾਂਗੇ। ਉਹਦਾ ਤੜਕਾ ਲਾ ਕੇ ਤਿਆਰ ਹੋ ਰਿਹਾ। ਗਰੇਵੀ ਚੰਗੀ ਤਰ੍ਹਾਂ ਭੁੰਨੀ ਜਾਵੇ। ਇਹਦੇ ਵਿੱਚ ਆਪਾਂ ਨੇ ਪਾਈ ਹੈ ਜੀ ਕਰੀਮ। ਆਪਾਂ ਰਾਜਮਾਂਹ ਦੀ ਬਣਾਈ ਹੈ ਜੀ, ਆਪਾਂ ਇਹਨੂੰ ਲਾ ਦਈਏ ਤੜਕਾ। ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਕਰੀਮ ਹੋਰ ਪਾਵਾਂਗੇ। ਪਹਿਲਾਂ ਵੀ ਪਾ ਦਿੱਤੀ ਕਰੀਮ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ। ਗਰਮ ਪਾਣੀ। ਹਾਂਜੀ, ਆਪਾਂ ਨੇ ਇੱਕ ਰਾਇਤਾ ਤਿਆਰ ਕਰ ਲਿਆ ਜੀ। ਮਟਰ ਪਨੀਰ ਬਣਾਇਆ ਜੀ ਆਪਾਂ ਨੇ। ਇੱਕ ਆਪਾਂ ਨੇ ਬਣਾਈ ਹੈ ਜੀ ਮਾਹਾਂ ਦੀ ਦਾਲ। ਰਾਜਮਾਂਹ ਬਣਾਏ ਨੇ ਜੀ ਆਪਾਂ ਨੇ ਵਿੱਚ ਮਾਂਹ ਪਾ ਕੇ। ਬੜਾ ਹੀ ਉਹ ਹੈ ਹਨਾ।
ਹੈ ਮੰਮੀ ਜੀ, ਅਸੀਂ ਇਹ ਕਹਿ ਰਹੇ ਸੀ ਜਿਹੜਾ ਅਮਨ ਜਿਪਰੀ ਛੇੜਨ ਲੱਗ ਗਏ, ਕਹਿੰਦਾ ਤੁਸੀਂ ਹਰ ਚੀਜ਼ ਮੈਨੂੰ ਹੀ ਕਿਹਾ ਕਰੋ, ਮੈਂ ਕੁਝ ਕਰਿਆ ਚਾਹੇ ਨਾ ਕਰਾਂ।
ਹਾਂਜੀ।
ਨਹੀਂ, ਗੱਲ ਵਧੀਆ ਸੁਣਾਈ ਸੀ।
ਨਹੀਂ, ਇਹ ਫਿਰ
ਹਾਂ।
ਲੈ ਲਓ ਕੰਮ ਤੁਹਾਡਾ।
ਫਿਰ ਮੰਮੀ ਸਾਨੂੰ ਵੀ ਦਾ ਪੇਪਰ ਕਹਿੰਦਾ ਵਧੀਆ ਹੋ ਗਿਆ, ਤੁਹਾਡੇ ਤਾਂ ਕਰਿਆ ਨਹੀਂ ਆਖਰੀ।
ਪੇਪਰ ਹਾਂ ਵਧੀਆ ਹੋ ਗਿਆ ਇਹਦਾ ਪੇਪਰ ਤਾਂ।
ਚਲੋ ਜੀ, ਮੈਂ ਬੁਲਟ ਚਲਾਉਂਦਾ ਨਾ,
ਨਾ ਚਲਾ ਲੈਂਦੇ ਨੇ, ਹੁਣ ਰੋਜ਼ ਚਲਾਉਂਦੀ ਨੇ।
ਭਾਰੀ ਬਾਹਲਾ ਹੁੰਦਾ ਹੁਣ ਥੋੜਾ ਜਿਹਾ।
ਉਹਦਾ ਮੈਨੂੰ ਗੱਡੀ ਵੀ ਸਿਖਾ ਦਿਓ, ਜਿੱਪਰੀ ਦਾ ਆਇਆ ਉਸ ਮੈਂ ਚਲਾਉਣ ਲੱਗ ਜਾ।
ਗੱਡੀ ਚਲਾ ਲੈਂਦਾ, ਗੱਡੀ ਵੀ ਚਲਾ ਲੈਂਦਾ।
ਨਾ ਵੀ ਖੁੱਲਾ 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 ਛੱਡ ਕੇ।
ਹਾਂ ਹਾਂ।
ਰਿਸਕੀ ਆ, ਛੋਟਾ।
ਰਿਸਕੀ ਤਾਂ ਹੈਗਾ।
ਕਿਵੇਂ ਦਿਲਪ੍ਰੀਤ ਕੱਲਾ, ਰਿਸ਼ਤੇਦਾਰੀਆਂ ਨਹੀਂ ਰਹਿਣੀਆਂ।
ਹਾਂ।
ਸਹੀ ਗੱਲ।
ਕਿੰਨਾ
ਮਾਸੀ ਦੀ ਰਿਸ਼ਤੇਦਾਰੀ ਘਟ ਗਈ, ਭੂਆ ਦੀ ਘਟ ਗਈ, ਕਿੰਨੀਆਂ ਰਿਸ਼ਤੇਦਾਰੀਆਂ ਘਟ ਗਈਆਂ।
ਸਹੀ ਗੱਲ ਆ।
ਮੈਂ ਹੁਣ ਜਾਂਦੇ ਨਹੀਂ ਬੱਚੇ ਜ਼ਿਆਦਾ ਕਿਧਰੇ।
ਹਾਂ, ਨਾ ਬੱਚੇ
ਸਾਰੇ ਫੋਨਾਂ ਨੇ ਉਹ ਕਰਦੇ ਫੋਨ ਕੋਈ
ਨਾ ਮੰਮੀ, ਜੇ ਰਿਸ਼ਤੇਦਾਰੀਆਂ ਹੁਣ
ਜਾਣ ਜਾਣੇ ਪਰ ਹੁਣ ਹਰ ਕੋਈ ਆਉਂਦਾ ਰਿਸ਼ਤੇਦਾਰੀ।
ਨਹੀਂ, ਜਿਹੜਾ ਬੱਚਾ ਇਕੱਲਾ ਉਹਦੀ ਰਿਸ਼ਤੇਦਾਰੀਆਂ ਘਟ ਗਈਆਂ।
ਹਾਂ, ਉਹੀ ਆ, ਉਹਦੇ ਰਿਸ਼ਤੇ
ਹੁਣ ਇੱਧਰ ਦੇਖ ਲਓ ਆਪਣੇ ਬਸ ਇੱਧਰ ਸਿਰਫ ਆਪਣੀ ਇੱਧਰ ਦੋ ਆਪਣੇ ਦੋ ਘਰ ਹੁੰਦੇ ਤੇ ਆਂਟੀ ਰਹਿ ਗਏ, ਤਿੰਨੇ ਨੂੰ ਮੇਰੇ ਤਿੰਨੇ ਰਹਿ ਗਏ ਆਪਣੇ ਇੱਧਰ ਤੋਂ।
ਮਾਸੀ ਦੀ, ਭੂਆ ਦੀ।
ਹੁਣ ਇਹਦੇ ਤੇ ਕਿਵੇਂ ਚੱਲ ਦਿਲਪ੍ਰੀਤ ਦੇ ਤਾਇਆ ਹੈਗਾ, ਅਗਲੇ ਜਵਾਕਾਂ ਦੇ ਤਾਏ ਵੀ ਨਹੀਂ ਹੋਣੇ।
ਘਟੀ ਜਾਂਦੇ।
ਘਟੀ ਜਾਂਦੇ ਨੇ।
ਘਟੀ ਜਾਂਦੇ ਨੇ। ਕੁਛ ਜਵਾਕ ਵੀ ਥੋੜੇ ਜਿਹੇ ਫੋਨਾਂ ਤੇ
ਪਹਿਲਾਂ ਜਿਵੇਂ ਚਾਰ ਚਾਰ ਹੁੰਦੇ ਸੀ ਤਾਏ ਦੇ ਘਰ ਇਕੱਠੇ ਵਗੈਰਾ, ਉਹ ਸਭ ਸਭ ਕੁਛ ਹੁੰਦਾ।
ਇਹ ਹੁਣ ਉਹ ਆ ਨਾ, ਹੁਣ ਅਗਲਾ ਕਹਿੰਦਾ ਇੱਕ ਪਾਲਣਾ ਬਹੁਤ ਔਖਾ ਜੀ।
ਚੌਲ ਬਣਾਏ ਨੇ ਨਾਲ। ਹਾਂਜੀ, ਦਿਲਪ੍ਰੀਤ ਦੀ ਵੱਡੀ ਮੰਮਾ ਵੀ ਆਏ ਹੋਏ ਨੇ ਅੱਜ ਰਿਸ਼ਤੇਦਾਰਾਂ ਕਰਕੇ ਜੀ। ਦਾਲਾਂ ਠੀਕ ਬਣੀਆਂ? ਲੂਣ ਮਿਰਚ ਦੇਖ ਲਿਆ ਇਹਨਾਂ ਚ? ਠੀਕ ਹੈ?
ਠੀਕ ਹੈ।
ਠੀਕ ਹੈ। ਮੈਨੂੰ ਤਾਂ ਐਂ ਵੀ ਬਹੁਤ ਤੇਜ਼ ਹੋਊਗਾ।
ਠੀਕ ਹੈ।
ਬਸ ਰੋਟੀ ਤਿਆਰ ਆ, ਬਹਿ ਕੇ ਖਾ ਲਓ ਤੁਸੀਂ ਸਾਰੇ ਜਣੇ ਰੋਟੀ। ਸਮਾਨ ਮੈਂ ਇਸੀ ਪਾਤਾ ਜਿੰਨਾ ਜਿੰਨਾ ਕੁ ਖਾਣਾ ਹੋਊਗਾ, ਕੌਲੀਆਂ ਪਾ ਪਾ ਖਾ ਲਓ।